ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘੜਕਾ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਨੇੜੇ ਪਿੰਡ ਦੋਸਤੋ ਚੋਹਲਾ ਸਾਹਿਬ ਤੇ ਚੰਬਾ ਪਿੰਡ ਵੀ ਥੋੜੀ ਦੂਰੀ ਤੇ। ਘੜਕਾ ਚੰਬੇ ਦੇ ਨਾਮ ਨਾਲ ਵੀ ਬਹੁਤੇ ਵੀਰ ਜਾਣਦੇ ਆ ਤੇ ਖਾਸ ਵਿਜ਼ਿਟ ਤੁਸੀਂ ਘੜਕੇ ਪਿੰਡ ਕਰਨੀ ਆ। ਸੋ ਵੀਰ ਅਮਰਤ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ ਤੇ ਪਸ਼ੂ ਦੋਸਤੋ ਉਹ ਰੂਟੀਨ ਦੇ ਵਿੱਚ ਆਉਂਦੇ ਆ, ਮੱਝਾਂ ਹੋਣ ਚਾਹੇ ਵਹਿੜਾਂ, ਬਿਲਕੁਲ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ। ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਪਾਈਆਂ ਨੇ ਦੋਸਤੋ ਤੇ ਅੱਜ ਇਸ ਕਵਰੇਜ ਵਿੱਚ ਆਪਾਂ ਚਾਰ ਨਗ ਦਿਖਾਉਣੇ ਆ। ਇੱਕ ਦੂਜਣ ਝੋਟੀ ਦਿਖਾ ਦਾਂਗੇ ਤੇ ਇੱਕ ਦੋ ਦੂਜਣ ਦੂਜਣ ਝੋਟੀਆਂ ਜਿਹੜੀਆਂ ਦੋਸਤੋ ਦਿਖਾ ਦਾਂਗੇ, ਬਿਲਕੁਲ ਗੱਭਣ ਆ ਤੇ ਇੱਕ ਤਾਂ ਪੂਰੀ ਤਿਆਰੀ ਤੇ ਆ, ਕੁਝ ਕੁ ਦਿਨ ਲੈਂਦੀ ਆ ਸੂਣ ਦੇ ਵਿੱਚ, ਤੇ ਇੱਕ ਦੋਸਤੋ ਬਿਲਕੁਲ ਦੁੱਧੋਂ ਡਰਾਈ ਆ ਤੇ ਕੋਈ ਪੰਜਾਂ ਚੌਂ ਚਾਰਾਂ ਤਿੰਨਾਂ ਚੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਉਹ ਵੀਰ ਅਮਰਤ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਤੇ ਦੋ ਵਹਿੜਾਂ ਨੇ। ਇੱਕ ਦੋਸਤੋ ਸ਼ਾਹੀਵਾਲ ਅੰਗ ਦੇ ਵਿੱਚ ਤੁਹਾਨੂੰ ਵਹਿੜ ਦਿਖਾਉਣੀ ਆ, ਬਿਲਕੁਲ ਲਵੀ ਜੀ ਵੱਛੀ ਆ ਤੇ ਰੇਟ ਭਾਅ ਪੜਤਾ ਬੜਾ ਜਾਇਜ਼ ਜੈਨੂਅਨ ਰੇਟ ਹੋਊਗਾ। ਜਿਹੜੇ ਵੀਰ ਨੇ ਹੱਥ ਪਾਉਣਾ ਤੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਬਿਲਕੁਲ ਲੜ ਲੁੜ ਹਜੇ ਲੜਾਂ ਲੁੜਾਂ ਬਹੁਤ ਹੈਗੀਆਂ ਨੇ, ਬਿਲਕੁਲ ਹਜੇ ਬੰਨੇ ਥੰਨੀ ਆ, ਠੀਕ ਆ ਜੀ। ਤੇ ਟਾਈਮ ਹਜੇ ਲੈ ਜੂਗੀ, ਸਮਾਂ ਲੈ ਜੂਗੀ, ਪੁੱਛ ਲਾਂਗੇ ਦਿਨ ਹਜੇ ਕਿੰਨੇ ਕੁ ਲੈਂਦੀ ਆ। ਸੋ ਡਿਟੇਲ ਆਪਾਂ ਵੀਰ ਅਮਰਤ ਦੇ ਨਾਲ ਗੱਲਬਾਤ ਕਰਕੇ ਪੂਰੀ ਸਾਂਝੀ ਕਰ ਲੈਂਦੇ ਆ। ਆਓ ਚੱਲਦੇ ਆ ਵੀਰ ਦੇ ਕੋਲ। ਸੋ ਅੱਜ 27 ਨਵੰਬਰ ਦੋਸਤੋ ਆਪਾਂ ਕਵਰੇਜ ਕਰਦੇ ਆ, 27 ਨਵੰਬਰ ਤੇ ਟਾਈਮ ਤੁਸੀਂ ਨੋਟ ਕਰ ਲਓ, ਕੋਈ ਦੋਸਤੋ ਮਾਰਨਿੰਗ ਦੇ ਕੋਈ 11:30 12 ਕੁ ਵਜੇ ਦਾ ਸਮਾਂ ਹੈਗਾ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬੜੇ ਵਧੀਆ, ਚੰਗੇ, ਠੀਕ ਠਾਕ।
ਹਾਂਜੀ ਹਾਂਜੀ ਹਾਂਜੀ।
ਅਮਰਤ ਵੀਰੇ, ਪਸ਼ੂ ਚਾਰ ਵਿਕਾਊ ਅੱਜ ਆਪਣੇ ਕੋਲ।
ਆਪਣੇ ਵੀਰ ਜੀ ਦੋ ਵਹਿੜਾਂ ਵਾਂ ਤੇ ਇੱਕ ਦੋ ਹੀ ਝੋਟੀਆਂ ਵਾਂ, ਇੱਕ ਦੂਜੇ ਦੂਜੇ ਸੂਏ।
ਠੀਕ ਆ, ਠੀਕ ਆ।
ਹਾਂਜੀ।
ਹੋਰ ਕੋਈ ਗੱਲਾਂ ਬਾਤਾਂ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੰਗੀਆਂ ਕਣਕਾਂ ਕੁਣਕਾਂ?
ਕਣਕਾਂ ਵਧੀਆ ਵੀਰ ਜੀ, ਪਾਣੀ ਲਾਉਣ ਦੀ ਤਿਆਰੀ ਆ ਤੇ।
ਅੱਛਾ, ਇਧਰ ਅਮਰਤ ਮਟਰ ਵੀ ਬੀਜੇ ਹੋਏ ਨੇ।
ਹਾਂਜੀ ਹਾਂਜੀ, ਇਹ ਆਪਣੇ ਲਾਗੇ ਮਟਰ ਲੱਗੇ, ਆਪਾਂ ਆਪ ਤੇ ਨਹੀਂ ਲਾਏ ਆ, ਲਾ ਲਈਦੇ ਸੀ, ਵੱਡਾ ਵੀਰ ਫਿਰ ਬਾਹਰ ਚਲ ਗਿਆ, ਹੁਣ ਨਹੀਂ ਸੂਤਰ ਹੁੰਦਾ।
ਠੀਕ ਆ, ਠੀਕ ਆ, ਚਲੋ ਵਧੀਆ।
ਹਾਂਜੀ। ਇੱਕ ਕੰਮ ਹੀ ਹੁੰਦਾ ਜੇ ਫਿਰ ਤੁਹਾਨੂੰ ਪਤਾ ਫਿਰ।
ਬਿਲਕੁਲ, ਨਾਲੇ ਵਪਾਰ ਦੀ ਲਾਈਨ ਆ ਤੁਹਾਡੀ, ਵਪਾਰ ਵਾਲੇ ਪਾਸੇ ਵੀ ਤੁਹਾਨੂੰ ਪਤਾ 24 ਘੰਟੇ ਉੱਪਰ ਰਹਿਣਾ ਪੈਂਦਾ ਪਸ਼ੂ ਦੇ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਚਾਰ ਪਸ਼ੂ ਆ, ਦੋ ਤਾਂ ਆਪਾਂ ਝੋਟੀਆਂ ਦਿਖਾਉਣੀਆਂ, ਦੂਜੇ ਦੂਜੇ ਸੂਏ ਆ ਤੇ ਦੋ ਹੀ ਵਹਿੜਾਂ ਆਪਣੇ ਕੋਲ।
ਹਾਂਜੀ ਹਾਂਜੀ ਵੀਰ ਜੀ, ਦੂਜੇ ਦੂਜੇ। ਦੋ ਵਹਿੜਾਂ, ਪਹਿਲਣ ਵੱਛੀ ਸੂਣੀ ਇੱਕ।
ਅੱਛਾ, ਲਓ ਜੀ, ਇਹ ਨਗ ਨੇ।
ਹਾਂਜੀ।
ਸੋ ਬਿਲਕੁਲ ਸਟੈਪ ਬਾਏ ਸਟੈਪ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਸਾਂਝੀ ਕਰਦੇ ਜਾਵਾਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ।
ਇਹ ਵੀਰੇ ਵੱਛੀ ਪਹਿਲਣ ਸੂਣੀ ਆ, ਚੰਗੀ ਵੱਛੀ ਜਿੰਨੀ।
ਤੇ ਲਓ ਜੀ, ਬਣੀ ਜਾਂਦੀ ਹੈ ਨਾ।
ਹਾਂਜੀ ਹਾਂਜੀ, ਢਿੱਲਾਂ ਢੁੱਲਾਂ ਬੜੀਆਂ ਬਣੂ।
ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਮਾੜਾ ਭੈਣ ਭਰਾਵਾਂ ਨੂੰ ਦਿਖਾਈ ਸੀ, ਉਹ ਥੋੜੀ ਘੱਟ ਸੀ, ਉਹ ਮੈਨੂੰ ਤਾਂ ਹੁਣ ਨੇੜੇ ਆ ਗਈ ਆ।
ਹਾਂਜੀ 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 ਹਾਂਜੀ।
ਲਓ ਵੀ ਦੋਸਤੋ, ਬਾਕੀ ਲੜਾਂ ਲੂੜਾਂ ਤੁਸੀਂ ਆ ਵੇਖ ਲਓ, ਨਾਰਮਲ ਬਿਲਕੁਲ ਲਾਲ ਰੰਗ ਦੇ ਵਿੱਚ ਆ ਦੋਸਤੋ, ਠੀਕ ਆ। ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਹੈ।
ਥਾਨ ਥੂਣ ਬਹੁਤ ਵਧੀਆ।
ਆਹ ਵੇਖੋ, ਠੀਕ ਆ। ਸੋ ਥਣ ਦੀ ਕੁਆਲਿਟੀ ਕਾਫੀ ਚੰਗੀ ਆ। ਤੇ ਅੰਮ੍ਰਿਤ ਦਿਨ ਕੱਢਦੀ ਅਜੇ ਕੋਈ 2-4 ਹੋਰ ਕਿ ਹਫਤਾ ਹੀ ਕੱਢ ਜਾਓ?
ਹਾਂਜੀ ਹਾਂਜੀ, ਹਫਤਾ ਵੀ ਖੜ ਸਕਦੀ ਵੀਰ ਜੀ, ਅੱਗੇ ਹਫਤਾ ਨਹੀਂ ਆਪਾਂ ਫਿਰ ਵੀ ਲੈ ਗਈ ਦੇਣ ਉੱਤੇ।
ਠੀਕ ਆ ਜੀ। ਸੋ ਕਈ ਵਾਰ ਦਿਨ ਚਲੋ ਕਿਹੜਾ ਲਿਖੇ ਹੁੰਦੇ ਆ।
ਹਾਂਜੀ ਹਾਂਜੀ, ਪਿਛਲੇ ਪਲੀ ਪੁਲੀ ਵਾਲੀ ਆ ਨਾ, ਲਹੂ ਰੋਤ ਵਾਲੀ ਵੱਛੀ।
ਬਿਲਕੁਲ। ਸੋ ਫੇਸ ਕੁਆਲਿਟੀ ਆ ਵੇਖੋ ਜੀ, ਠੀਕ ਆ।
ਹਾਂਜੀ।
ਠੰਡੀ ਧੀਰੀ ਆ, ਸੀਲ ਸਲਾਗਾ ਦੋਸਤੋ, ਠੀਕ ਆ। ਸੋ ਬਿਲਕੁਲ ਗੁੜ ਵਰਗਾ ਰੰਗ ਆ, ਬਿਲਕੁਲ ਲਾਲ ਰੰਗ ਦੇ ਵਿੱਚ ਆ, ਪੂਰੀ ਰੰਗਬਾਜ਼, ਠੀਕ ਆ। ਸੋ ਪਹਿਲਣ ਵੱਛੀ ਆ, ਧੁੰਨ ਧੰਨ ਦੀ ਪੂਰੀ ਲੰਬਾਈ ਆ, ਫੇਸ ਕੁਆਲਿਟੀ ਚੰਗੀ ਆ, ਠੀਕ ਆ। ਤੇ ਨਾਰਮਲੀ ਦਰਮਿਆਨੇ ਸਿੰਗ ਆ, ਪਰ ਦੋਸਤੋ ਠੰਡੀ ਧੀਰੀ ਆ, ਸੀਲ ਸਲਾਗਾ, ਕੋਈ ਡਰਾਕਲ ਭਜਾਕਲ ਜੀ ਨਹੀਂ।
ਉਹ
ਆਹ ਦੇਖੋ
ਹੋਇਆ
ਹਾਈਟ ਦੋਸਤੋ ਮੀਡੀਅਮ, ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਤੇ ਅੰਮ੍ਰਿਤ ਹੈ ਪਹਿਲਾਂ ਨਹੀਂ ਸੂਣੀ ਆ।
ਵੀਰੇ, ਪਹਿਲਣ ਪਹਿਲਣ, ਚਾਰ ਦੰਦ ਪਿਓਰ।
ਲਓ ਜੀ, ਪਿਓਰ ਜਿਹੜੀ ਦੋਸਤੋ ਮੂੰਹੋਂ ਦੰਦੋਂ ਚੌਗੀ ਆ, ਚਾਰ ਦੰਦ ਆ।
ਆ ਵੇਖੋ
ਸੋ ਵੱਛੀ ਬਿਲਕੁਲ ਪਹਿਲਾ ਸੂਆ ਸੂਣ ਜਾ ਰਹੀ ਆ। ਕਰੋ ਚੈੱਕ ਜੀ, ਆਹ ਲਓ ਜੀ, ਠੀਕ ਆ। ਸੋ ਚੌਗੀ ਤੇ ਅੰਮ੍ਰਿਤ ਕੀ ਲੈਣ ਦੇਣ ਵੀਰੇ, ਕੀ ਕਰੇਗਾ ਮੁੱਲ?
ਵੀਰੇ, ਮੁੱਲ ਤੇ ਬਣਾ ਇਹਦਾ 40 ਕਰ ਲਈਏ, 45 ਕਰ ਲਈਏ, 35,000 ਦੀ ਜੈਸ ਨੂੰ ਵੀ।
ਆ 35 ਦੀ।
ਹਾਂਜੀ
ਲਓ ਜੀ, 35,000 ਦੀ ਦੋਸਤੋ, ਯੈਸ ਨੋ ਵੀਰ ਦੱਸ ਰਿਹਾ ਵੀ 35,000 ਦੀ ਹਾਂ ਨਾ ਹੈ। ਸੋ ਵੱਛੀ ਪਹਿਲਣ ਸੂਣੀ ਆ, ਕੋਈ ਵੀਰ 200 ਹੋਵੇ, ਕੋਈ 300 ਵਿੱਚ ਹੋਵੇਗਾ ਤੇ ਸਵਾਦ ਆ ਜਾਊਗਾ, ਠੀਕ ਆ।
ਹਾਂਜੀ।
ਤੇ ਚੰਗੀ ਵੱਛੀ ਆ, ਨਵੀਂ ਵੱਛੀ ਆ ਪਹਿਲਣ। ਤੇ ਇਸ ਤੋਂ ਬਾਅਦ ਅੰਮ੍ਰਿਤ ਅਗਲੇ ਪਾਸੇ ਆਪਣੇ ਕੋਲ ਇਸ ਬੈਟ ਦੀ ਕੀ ਡਿਟੇਲ ਆ?
ਵੀਰੇ ਦੂਜੇ ਸੂਏ ਵੈੜ ਸੂਈ ਸੀ, ਦੁੱਧ ਹੋਊਗਾ ਇਹਦੇ ਥੱਲੇ 12 ਕਿਲੋ ਬੌਲਾ।
ਹਾਂਜੀ ਜੀ,
ਵੱਛੀ ਮਗਰ ਹੀ ਜਲਸੀ ਇਹਦੇ ਮਗਰ।
ਹਾਂਜੀ,
ਥੋੜੀ ਜਿਹੀ ਨਾ ਵੈੜ ਡਾਊਨ ਹੋ ਗਈ ਹੁਣ।
ਅੱਛਾ ਅੱਛਾ ਜੀ।
ਹਾਂਜੀ, ਅੱਜ ਹੀ ਹੋਈ ਆ ਸਵੇਰੇ, ਮਤਲਬ ਡਾਊਨ ਆਈ ਆ, ਆਪਾਂ ਟੀਕਾ ਟੱਲਾ ਕਰਾਇਆ ਉੱਦਾਂ ਤੇ।
ਆਹ ਥੋੜਾ ਟਰੀਟਮੈਂਟ ਕਰਾਤਾ, ਕੋਈ ਟੀਕਾ ਟਾਕਾ ਲੱਗ ਗਿਆ।
ਹਾਂਜੀ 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 ਹਾਂਜੀ।
ਸੂਏ ਦੂਜੇ ਸੂਈ ਆ, ਆ ਦੂਜੇ ਸੂਏ ਆ।
ਵੇਰਵਾ ਪਾ ਦਿੰਨੇ ਆ। ਹਾਂਜੀ ਹਾਂਜੀ।
ਤੇ ਦਿਨ ਕਿੰਨੇ ਦੱਸਿਆ ਜੀ?
ਵੀਰੇ ਇਹਨੂੰ ਹਜੇ 4-5 ਦਿਨ ਹੀ ਹੋਏ ਸੂਈ ਨੂੰ, ਬੌਲੇ 'ਚ।
4-5 ਦਿਨਾਂ ਦੀ ਸੂਈ ਆ। ਤੇ ਆਹ ਮਗਰ ਵੱਛੀ ਆ, ਵੱਛੀ ਆ, ਠੀਕ ਆ।
ਹਾਂਜੀ, ਜਲਸੀ ਵੱਛੀ।
ਕਈ ਵਾਰ ਦੋਸਤੋ ਥੋੜਾ ਜਿਹਾ ਪਸ਼ੂ ਦਾ ਟੈਂਪਰੇਚਰ ਹਾਈ ਵੀ ਹੋਣ ਦੇ ਕਾਰਨ ਹੋ ਜਾਂਦੇ, ਕਈ ਨਾ ਅੰਮ੍ਰਿਤ ਕਈ ਨਾ ਖਾਲੀ ਖੂਲੀ ਕੀਤੀ ਜਾਂਦੀ ਹੈ।
ਵੀਰੇ ਖਾਲੀ ਕਰਨੀ ਹੋਈ ਆ ਤੇ ਤੁਹਾਨੂੰ ਪਤਾ ਹੋਈ ਜਾਂਦੀ ਬਾਤ ਘਾਟ ਨਾ।
ਅੱਛਾ ਅੱਛਾ, ਬਿਲਕੁਲ ਬਿਲਕੁਲ। ਤੇ ਫਿਲਹਾਲ ਹੁਣ ਪੱਠੇ ਪੁੱਠੇ ਖਾ ਰਹੀ ਵਧੀਆ?
ਪੱਠੇ ਵਧੀਆ ਖਾਂਦੀ ਆਵੇ।
ਲਓ ਜੀ, ਪੱਠਾ ਡੱਕਾ ਦੋਸਤੋ ਬਿਲਕੁਲ ਖਾ ਰਹੀ ਆ।
ਹਾਂਜੀ
ਮਗਰ ਵੱਛੀ ਆ, ਫੀਮੇਲ ਕਾਫ ਆ। ਪੰਜਾਂ ਛੇਆਂ ਪੰਜਾਂ ਨਹੀਂ ਤੇ ਛੇਆਂ ਦਿਨਾਂ ਤੇ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਹੁਣ ਅੰਮ੍ਰਿਤ ਬੌਲੇ ਤੋਂ ਜਿੱਦਾਂ ਬਾਹਰ ਆਈ ਹੈ, ਤੇ ਹੁਣ ਦੁੱਧ ਕਿੰਨਾ ਕੁ ਚਵਾਇਆ ਜੀ?
ਹਾਂਜੀ ਵੀਰੇ ਦੁੱਧ ਦੇ ਥੱਲੇ 12 ਕਿਲੋ ਆ।
ਅੱਛਾ, ਠੀਕ ਆ।
ਹੂੰ।
ਹੁਣ ਵੀ ਬਿਲਕੁਲ ਚੋਇਆ ਆਪਾਂ ਦੋ ਡੰਗ ਵਧੀਆ।
ਹਾਂਜੀ ਹਾਂਜੀ ਵੀਰ ਜੀ, ਐ 11 ਕਿਲੋ ਪੱਕਾ ਹੋਊਗਾ।
ਠੀਕ ਆ ਜੀ।
ਉਹ ਵੀ ਸੀਲ ਸਲਾਗੋ ਜੀ, ਸ਼ੁਕਰ ਨਹੀਂ।
ਲਓ ਜੀ,
ਉਹ ਵੇਖੋ
ਠੀਕ ਆ ਜੀ। ਸੋ ਸੀਲ ਸਲਾਗਾ ਦੋਸਤੋ, ਠੰਡੀ ਧੀਰੀ ਆ, ਥਣ ਥੁਣ ਵੀ ਪੂਰਾ ਵਧੀਆ ਜਿੰਨਾ ਵੀ ਆ ਪ੍ਰੋਪਰ ਚਵਾਈ ਵਾਲਾ ਥਣ ਆ।
ਚਵਾਈ ਵਾਲਾ ਥਣ ਵਧੀਆ।
ਸੋ ਦੂਜਾ ਸੂਆ ਇਹ ਵੱਛੀ ਸੂਈ ਆ। ਤੇ ਥੋੜਾ ਜਿਹਾ ਟੈਂਪਰੇਚਰ ਵੀਰ ਨੇ ਤੁਹਾਨੂੰ ਮੈਂਸ਼ਨ ਕਰਤਾ ਵੀ ਥੋੜਾ ਜਿਹਾ ਹਾਈ ਹੋ ਗਿਆ ਸੀਗਾ।
ਹੂੰ। ਹਾਂਜੀ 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 ਹਾਂਜੀ।
ਟੀਕਾ ਜਿਹੜਾ ਦੋਸਤੋ ਲੱਗ ਚੁੱਕਿਆ, ਠੀਕ ਆ ਜੀ। ਵੈਕਸੀਨੇਸ਼ਨ ਜਿਹੜੀ ਇਹਦੀ ਹੋ ਚੁੱਕੀ ਆ। ਸੋ ਟਰੀਟਮੈਂਟ ਜਿਹੜਾ ਹੋ ਗਿਆ, ਬਾਕੀ ਕੋਈ ਵੀਰ ਆਪਦੀ ਤਸੱਲੀ ਕਰਕੇ ਲੈ ਕੇ ਜਾ ਸਕਦਾ।
ਵੇਰਵਾ ਪਾਤਾ ਆਪਾਂ, ਚਲੋ ਤਸੱਲੀ ਕਰਕੇ ਇੱਥੇ ਆ ਕੇ ਤਸੱਲੀ ਕਰ ਲਈ ਪਹਿਲੋਂ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ
ਸੋ ਆ ਕੋਈ ਗੱਲ ਨਹੀਂ, ਤੇ ਫਿਲਹਾਲ ਆਪਾਂ ਇਹਨੂੰ ਖੋਲ ਕੇ ਰਹਿਣ ਦੇ ਤੋਰ ਨੂੰ ਫਿਲਹਾਲ, ਠੀਕ ਆ।
ਹਾਂਜੀ ਹਾਂਜੀ।
ਸੋ ਖੋਲ ਕੇ ਦੋਸਤੋ ਤੋਰ ਨੂੰ, ਠੀਕ ਆ।
ਵੇਰਵਾ ਪਾਤਾ ਵੀਰ ਮੇਰਾ, ਇੱਥੇ ਆ ਕੇ ਤਸੱਲੀ ਕਰੇ ਕੋਈ।
ਇੱਥੇ ਆਣ ਕੇ ਕੋਈ ਵੀਰ ਆਪਦੀ ਤਸੱਲੀ ਕਰ ਲੇ, ਕੋਈ ਇੱਕ ਅੱਧੇ ਦਿਨ ਤੱਕ ਜੋ ਦੋਸਤੋ 9 ਪਰ 9 ਬਿਲਕੁਲ ਠੀਕ ਹੋ ਜਾਊਗੀ। ਵੈਸੇ ਤੋਰਾ ਆਪਾਂ ਘੱਟ ਹੀ ਕਰਾਉਣੇ ਕਿਉਂਕਿ ਪਸ਼ੂ ਥੋੜ੍ਹਾ ਜਿਹਾ ਬਿਮਾਰ ਆ, ਟੈਂਪਰੇਚਰ ਆ। ਸੋ ਬਾਹਰ ਮਾੜੀ ਮੋੜ ਕੇ ਨਾ ਹਵਾ ਪਸ਼ੂ ਨੂੰ ਲੱਗਣ ਦੇ ਕਰਕੇ ਕੋਈ, ਠੀਕ ਆ ਜੀ। ਤੇ ਅਮਰਤ, ਕੀ ਇਹਦਾ ਲੈਣ ਦੇਣ ਵੀਰੇ ਕੀ ਕਰਦੇ?
ਵੀਰੇ 35,000 ਰੁਪਈਆ।
35,000।
ਹਾਂਜੀ
ਠੀਕ ਆ ਜੀ, 35,000 ਇਹਦੀ ਮੰਗ ਵੀਰ ਨੇ ਕੀਤੀ ਹੈ ਜੀ। ਬਾਕੀ ਕੋਈ ਵੀਰ ਆਵੇ ਆਪਦੀ ਨਰਖ ਪਰਖ ਕਰ ਲੇ, ਚੋ ਕੇ ਵੇਖ ਸਕਦੇ ਜੇ, ਤਸੱਲੀ ਕਰ ਸਕਦੇ ਜੇ, ਠੀਕ ਆ ਜੀ, ਸਾਈ ਬਿਆਨਾ ਕਰਕੇ। ਸੋ ਮਗਰ ਵੱਛੀ ਆ। ਤੇ ਅਗਲੇ ਐਨੀਮਲ ਜਿਹੜੇ ਆ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਝੋਟੀਆਂ ਦਿਖਾ ਦਿੰਦੇ ਆ। ਅੱਛਾ ਅਮਰਤ, ਜਿਹੜੀਆਂ ਆਪਣੇ ਕੋਲ ਵੀਰ ਅੱਗੇ ਦੋ ਝੋਟੀਆਂ ਨੇ ਤੇ ਦੋਵੇਂ ਛਿੱਗੀਆਂ ਨੇ ਤੇ ਦੂਜੇ ਦੂਜੇ ਸੂਏ ਸੂਣ ਵਾਲੀਆਂ।
ਹਾਂਜੀ ਹਾਂਜੀ ਵੀਰੇ, 6 ਦੰਦ ਦੋਵੇਂ ਛਿੱਗੀਆਂ ਛਿੱਗੀਆਂ ਪਿਓਰ। ਹਾਂਜੀ, ਇਹ ਮਤਲਬ 4 ਮਹੀਨੇ ਚੈੱਕ ਪਾਸ ਆ, 4 ਤੋਂ ਉੱਤੇ ਆ, ਇਹ ਪੰਜਵਾਂ ਲੱਗਾ ਇਹਨੂੰ।
ਹਾਂ, ਆਹ ਜਿਹੜੀ ਝੋਟੀ ਹੈ ਇਹ ਚੌਂ ਦੀ ਚੈੱਕ ਪਾਸ, ਦੁੱਧੋਂ ਡਰਾਈ ਹੈ।
ਹਾਂਜੀ, ਦੁੱਧੋਂ ਡਰਾਈ ਆ। ਹਾਂਜੀ,
ਲਓ ਵੀ ਦੋਸਤੋ ਦੁੱਧੋਂ ਭੱਜੀ ਆ, ਠੀਕ ਆ ਜੀ, ਦੁੱਧੋਂ ਡਰਾਈ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ ਤੇ ਮੋਹਰਾ ਦੇ ਵਿੱਚ ਆ ਜਾਂਦੀ ਹੈ, ਮੱਥਾ ਮੁੱਥਾ ਬਲੈਕ ਆ, ਬਿਲਕੁਲ ਸਿੰਗੀ ਬਹੁਤ ਕੋਕੇ ਜੜੇ ਪਏ ਆ ਵੇਖੋ, ਠੀਕ ਆ।
ਕੋਕੀਆਂ ਹੀ ਲਾਈ ਫਿਰ। ਆ ਵੇਖੋ ਪਿਓਰ 6 ਦੰਦ
ਮੂੰਹੋਂ ਛੇ ਦੰਦ,
ਦੇਖੇ, ਬੋਲੀ ਬੜੀ ਮੂੰਹ ਦੀ।
ਹਾਂ ਮੂੰਹ ਮਾ ਫੜਾਉਂਦੀ ਹੈਗੇ। ਸੋ ਹਾਈਟ ਦੀ ਬਹੁਤ ਪਿਆਰੀ ਹੈ, ਹਾਈਟ ਕੱਦ ਵੀ ਦੋਸਤੋ ਵੇਖੋਗੇ ਤੇ ਸੋਹਣੇ ਕੱਦ ਕਰਦੀ ਆ ਤੇ ਨਵੀਂ ਝੋਟੀ ਆ, ਜਿੱਦਾਂ ਬਿਲਕੁਲ ਹਜੇ ਦੰਦਾਂ ਦੇ ਵਿੱਚ ਹੀ ਆ, ਠੀਕ ਆ ਜੀ।
ਪੂਰੀ ਵੱਡੀ ਝੋਟੀ ਆ,
ਤੇ ਹਾਈਟ ਸੋਹਣੀ ਆ ਤੇ ਦੁੱਧੋਂ ਡਰਾਈ ਆ।
ਸੀਲ ਸਲੱਗ ਵੀ ਫਿਰ ਬਹੁਤ ਜ਼ਿਆਦੀ, ਐਨ ਠੰਡੀ ਧੀਰੀ।
ਅੱਛਾ ਅਮਰਤ, ਮੰਨ ਲਓ ਵੀ 4 ਮਹੀਨੇ, ਜਿਹੜੇ 4 ਮਹੀਨੇ ਉਹ ਕੰਪਲੀਟ ਆ ਤੇ ਪੰਜਵਾਂ ਮੰਨ ਲਾ ਇਹਨੂੰ ਲੱਗਾ ਹੈ,
ਹਾਂਜੀ, ਪੰਜਵਾਂ ਲੱਗਾ ਵੀਰੇ, ਆਪਾਂ ਤਸੱਲੀ ਕੀਤੀ ਡਾਕਟਰ ਤੋਂ।
ਠੀਕ ਆ।
ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੋ ਸ਼ੌਕੀਨੀ ਵਾਲੇ ਪਾਸਿਓਂ ਦੋਸਤੋ ਐਂਡ ਚੀਜ਼ ਆ, ਬਹੁਤ ਸੋਹਣੀ ਝੋਟੀ ਆ, ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਖਰੀਦਣੀ ਆ ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਠੀਕ ਆ। ਤੇ ਐਨ ਬਿਲਕੁਲ ਕੁੰਡੀ ਚੂਰ। ਤੇ ਆਹ ਦੇਖੋ ਜੀ। ਸੋ ਅੱਗੇ ਨਾਰਮਲੀ ਦੋਸਤੋ ਸੋਹਣੀ ਕੋਈ ਵੀਰ ਅੱਗੇ ਸੇਵਾ ਸੰਭਾਲ ਵਾਲਾ ਟੱਕਰ ਗਿਆ ਤਾਂ ਬਹੁਤ ਵਧੀਆ ਝੋਟੀ ਆ ਜਿਹੜੀ ਦੋਸਤੋ ਬਣੂਗੀ, ਠੀਕ ਆ। ਚੌੜੀ ਪਿੱਠ ਪੂੜੇ ਦੀ ਬਣ ਜੂਗੀ, ਹਾਈਟ ਤਾਂ ਆਲਰੇਡੀ ਚੰਗੀ ਹਾਈਟ ਸੋਹਣੀ ਆ, ਵੈਸੇ ਦੁੱਧੋਂ ਡਰਾਈ ਆ, ਠੀਕ ਆ ਜੀ। ਇਹ ਤੁਸੀਂ ਜ਼ਰੂਰ ਧਿਆਨ ਰੱਖ ਕੇ ਸੌਦਾ ਕਰ ਲਿਓ। ਪੰਜਵੇਂ ਮਹੀਨੇ ਦੇ ਵਿੱਚ ਹੁਣ ਸਟਾਰਟ ਹੋ ਗਿਆ, ਪੰਜਵਾਂ ਮਹੀਨਾ ਲੱਗ ਚੁੱਕਾ ਇਹਨੂੰ ਅੱਗੇ ਗੱਭਣ ਦਾ। ਕੋਈ ਵੀ ਆਵੇ ਆਪਦੀ ਤੁਸੀਂ ਤਸੱਲੀ ਆ ਆਪ ਵੀ ਕਰ ਸਕਦੇ ਜੇ, ਕਰਵਾ ਸਕਦੇ ਜੇ ਸਾਈ ਬਿਆਨਾ ਕਰਕੇ, ਠੀਕ ਆ।
ਹਾਂਜੀ
ਤੇ ਬਾਕੀ ਚੌਂ ਥਣਾਂ ਦੀ ਹੈ ਓਕੇ ਰਿਪੋਰਟ
ਵੀਰੇ, ਓਕੇ ਓਕੇ, ਐ ਚੌਵੇਂ ਥਾਣ ਇੱਕੋ ਜਿਹੇ ਹੋਣਗੇ।
ਹੈ, ਚਾਰ ਥਾਂ ਹੈ ਪ੍ਰੋਪਰ ਨਾ,
ਹਾਂਜੀ ਹਾਂਜੀ, ਨਾ ਫੋਟ ਛਾਂ ਕੋਈ ਨਹੀਂ ਹੈਗੀ,
ਠੀਕ ਹੈ ਜੀ। ਕਿਸੇ ਤਰ੍ਹਾਂ ਦੀ ਕੋਈ ਛਾਂਟ ਫੂਡ ਕਿਸੇ ਤਰ੍ਹਾਂ ਦੀ ਦੋਸਤੋ ਐਕਸਟਰਾ ਨਹੀਂ ਲੱਗਾ ਕੋਈ ਸਰੂ।
ਕੋਈ ਚੌਂ ਡੰਗਰਾਂ ਦੇ ਨਾਲ ਕੋਈ ਨਹੀਂ ਛਾਂਟ ਹੈਗੀ ਐਨ।
ਤੇ ਅਮਰਤ, ਕੀ ਇਹਦਾ ਵੀਰੇ ਲੈਣ ਦੇਣ ਝੋਟੀ ਦਾ?
ਮੇਰੇ ਮੁੱਲ ਤੇ ਭਾਣਾ ਇਹਦਾ 60 ਕਰ ਲਈਏ, 65 ਕਰ ਲਈਏ, 55,000 ਦੀ ਦੇ ਦਾਂਗੇ।
55 ਦੀ।
ਹਾਂਜੀ, ਤੁਹਾਨੂੰ ਪਤਾ ਝੋਟੀ ਵੱਡੀ ਆ।
ਹੂੰ ਚਲੋ ਅਫਸਰ ਹੋਵੇ ਤਾਂ ਫਿਰ ਵੀ ਏਡੀ ਦਾ ਮੁੱਲ ਓਨਾ ਹੀ ਆ, ਤੇ ਫਿਰ ਇਹ ਵੀ ਮੈਨੂੰ ਤਾਂ ਹੈ ਵੀ ਗੱਭਣ ਚੱਲ ਹਨਾ।
ਬਸ ਬਸ। ਗੱਬਣ ਚੈੱਕ ਪਾਸ।
ਤੇ ਇੱਕ ਆਸ ਵੀ ਹੁੰਦੀ ਅਗਲੇ ਨੂੰ ਵੀ ਚੱਲ ਬੇਫਿਕਰੀ ਹੈ, ਕੋਈ 4 ਮਹੀਨੇ ਸਾਂਭ ਕੇ ਬਿਲਕੁਲ ਨੇੜ ਹੋ ਜਾਣਾ ਸੂਣ ਦਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਝੋਟੀ ਪਿਆਰੀ ਆ, 55,000 ਲੈਣ ਦੇਣਾ, ਹਾਈਟ ਫੁੱਲ ਵੱਡੀ।
ਥੋੜਾ ਜਿਹਾ ਚਾਰ ਨਹੀਂ ਖਰਦੀ ਤਾਂ ਲੱਕਾ ਜਿਹਾ ਲਾਇਆ ਵਾ ਝੋਟੀ, ਮਤਲਬ ਪੱਠੇ ਪੁੱਠੇ ਹੁਣ ਵੱਢ ਕੇ ਪਾਏ ਖਾਓ ਹਨਾ।
ਹਾਂ, ਜੀ ਜਿਹਾ ਨਹੀਂ ਲਾਇਆ ਹੈ ਨਾ ਇੱਥੇ, ਕਈ ਨਾ ਪਸ਼ੂ ਨਵੀਂ ਥਾਂ ਤੇ ਆ ਕੇ ਜੀ ਨਹੀਂ ਲਾਉਂਦਾ, ਤਾਂ ਕਰਕੇ ਪੱਠੇ ਡੱਕੇ ਘੱਟ ਖਾਦੇ ਆ, ਰੱਜੀ ਪੁੱਜੀ ਘੱਟ ਨਜ਼ਰ ਆਉਂਦੀ ਆ, ਬਾਕੀ ਸਾਰੀ ਠੀਕ ਆ।
ਹਾਂਜੀ ਹਾਂਜੀ ਹਾਂਜੀ। ਆ ਵੀ ਇਹ ਗੱਬਣ
ਤੇ ਅਗਲੀ ਮੱਝ ਆਪਣੇ ਕੋਲ ਆ ਗਈ ਝੋਟੀ, ਇਹ ਵੀ ਦੂਜਣ।
ਦੂਜਾ ਸੂਆ ਏ। ਇਹ ਵੀ ਦੂਜੇ ਵੀਰੇ 6 ਦੰਦ ਆ ਇਹ ਵੀ।
ਅੱਛਾ, ਮੂੰਹੋਂ ਦੰਦੋਂ ਦੋਸਤੋ ਛਿੱਗੀ ਆ, ਇਹ ਵੀ 6 ਦੰਦ ਆ।
ਹਾਂਜੀ।
ਸੋ ਦੋਵੇਂ ਝੋਟੀਆਂ ਦੋਵੇਂ ਛਿੱਗੀਆਂ ਨੇ, ਠੀਕ ਆ ਜੀ।
ਆ ਵੇਖੋ,
ਆਹ ਕਰੋ ਚੈੱਕ।
ਇਹ ਕੰਨੀਆਂ ਬਰੋਬਰ ਕਰਨ ਦੀ।
ਤੇ ਕੰਨੀ ਬਰੋਬਰ ਨਹੀਂ ਕੀਤੀ, ਕਰਦੀ ਪਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਅਮਰਤ ਇਹਦੀ ਕੀ ਡਿਟੇਲ ਆ ਵੀਰ, ਦਿਨ ਕਿੰਨੇ ਕੁ ਲੈ ਜੂਗਾ ਜੀ?
ਵੀਰੇ ਇਹ ਹਫਤੇ ਤੋਂ ਪਹਿਲਾਂ ਸੂ ਸਕਦੀ, ਪਰ ਹਫਤਾ ਮੰਨ ਕੇ ਚੱਲੇ ਕੋਈ।
ਠੀਕ ਆ ਜੀ।
ਹਾਂਜੀ।
ਲਓ ਜੀ।
ਤਿਆਰੀ ਜੀ ਹੈ ਮੈਂ ਤੇ।
ਠੀਕ ਆ,
ਲਵੀ ਝੋਟੀ ਭਲੀ ਪੁਲੀ ਚੰਗੀ
ਬਿਲਕੁਲ। ਸੋ ਹਫਤਾ ਖੰਡ ਦੋਸਤੋ ਸਮਾਂ ਬਾਕੀ ਆ, ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਜਿਹੜੀ ਪਹਿਲਾਂ ਝੋਟੀ ਦਿਖਾਈ ਸੀ ਤੁਹਾਨੂੰ ਉਹ ਵੀ ਕੱਦ ਕਾਠ ਦੀ ਉੱਚੀ ਸੀ, ਠੀਕ ਆ ਜੀ।
ਭਲੀ
ਇਹ ਮੀਡੀਅਮ ਹਾਈਟ ਆ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਜੰਮੀ ਪਲੀ ਪੂਰੀ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਦੋਸਤੋ ਵੀ ਪੂਰੀ ਰਾਜੀ ਆ, ਵਜਨ ਵੁਜਨ ਪੂਰਾ। ਸੋ ਹਫਤਾ ਖੰਡ ਦਾ ਸਮਾਂ ਬਾਕੀ ਆ, ਦੂਜਾ ਸੂਆ ਇਸ ਝੋਟੀ ਨੇ ਸੂਣਾ। ਸੋ ਆਰਡਰ ਕੁਆਲਿਟੀ ਸੋਹਣੀ ਬਣਾ ਰਹੀ ਆ, ਬਾਕੀ ਆ ਤੁਹਾਡੇ ਸਾਹਮਣੇ ਆ, ਕਰੋ ਚੈੱਕ।
ਬਣੀ ਬੁਣ ਪੂਰੀ ਤਿਆਰੀ 'ਚ ਹੈ ਮਤਲਬ।
ਹਾਂ
ਪਹਿਲਾਂ ਵੀ ਸੂ ਸਕਦੀ ਆ, ਚੱਲ ਹਫਤਾ ਮੰਨ ਕੇ ਚੱਲੋ।
ਆ ਚਲੋ ਜੀ, ਖੁੱਲਾ ਡੁੱਲਾ ਹਫਤਾ ਕੋਈ ਮੰਨ ਲੈ, ਪੂਰੀ ਤਿਆਰੀ ਤੇ ਆ ਜਾਊਗੀ।
ਹਾਂਜੀ।
ਆ ਲਓ, ਠੀਕ ਆ। ਤੇ ਅਮਰਤ ਇਹਦੀ ਕਿੰਨੀ ਡਿਮਾਂਡ ਕੀਤੀ?
ਵੀਰੇ ਮੁੱਲ ਤੇ ਬਣਾਦਾ 70 75 ਕਰੀਏ, 65 ਦੀ ਦੇ ਦਾਂ।
65 ਦੀ,
ਹਾਂ, 65 ਦੇ ਵਿੱਚੋਂ 2000 ਛੋੜ, 63 ਦੀ ਦੇ ਦਾਂ।
63 ਦੀ।
ਹਾਂਜੀ
ਲਓ ਜੀ, 63,000 ਦੀ ਇਹ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ ਜੀ। ਸੋ 65,000 ਹੋਵੇ ਡਿਮਾਂਡ ਜਿੰਨੀ ਆ, ਪਰ 63,000 ਲੈ ਦੇ ਆ, ਠੀਕ ਆ। ਸੋ ਝੋਟੀ ਦੂਜਾ ਸੂਆ ਸੋਹਣੀ ਆ ਦੋਸਤੋ, ਮੂੰਹੋਂ ਦੰਦੋਂ ਵੀ ਤੁਹਾਨੂੰ ਦਿਖਾਤਾ। ਸੋ ਬਾਕੀ ਥਣ ਲੇਵੇ ਦੀ ਵੀ ਪੂਰੀ ਸਾਫ ਸੁਥਰੀ ਆ। ਆਹ ਥਣ ਲੇਵਾ ਤੁਸੀਂ ਵੇਖ ਲਓ, ਠੀਕ ਆ ਜੀ। ਨੋਕ ਵਾਲੇ ਥਣ ਨੇ ਬਿਲਕੁਲ, ਚਾਰੇ ਥਣਾਂ ਦੀ ਸਪੇਸ ਤੇ ਸਾਈਜ਼ ਉਹ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ। ਸੋ ਅਮਰਤਾ ਅੱਜ ਆਪਣੇ ਕੋਲੇ 4 ਪਸ਼ੂ ਸੀਗੇ ਹੈਂ, ਤੇ ਨੰਬਰ ਬੋਲ ਦਈਏ ਆਪਣੇ।
ਹਾਂਜੀ ਵੀਰੇ। ਵੀਰੇ ਆਪਣਾ ਨੰਬਰ ਹੈ 81464 50629, 87280 24629।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ 4 ਪਸ਼ੂ ਦਿਖਾਉਣੇ ਸੀਗੇ। ਸੋ ਚੌਂ ਪਸ਼ੂਆਂ ਦੀ ਆਪਾਂ ਡਿਟੇਲ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿਹੜਾ ਵੀ ਪਸੰਦ ਆਊਗਾ, ਨਰਕ ਪਰਖ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।